ਸਭਨਾਂ ਨੂੰ ਇਸ ਅੰਮ੍ਰਿਤ ਵੇਲੇ ਦੇ ਸਮੇਂ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਪਿਆਰ ਭਰਿਆ ਸਲਾਮ। ਸੋ ਅੱਜ ਦਾ ਵਿਸ਼ਾ ਹੈ ਬਾਣੀ ਦਾ ਕਾਲ, ਯਹੋਵਾਹ ਦੀ ਬਾਣੀ ਦਾ ਕਾਲ। ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਵਚਨ ਦੇ ਵਿੱਚ ਪਰਮੇਸ਼ਰ ਦਾ ਦਾਸ ਅਮੋਸ ਨਬੀ ਜਿਹੜਾ ਪਵਿੱਤਰ ਬਾਈਬਲ ਦੇ ਵਿੱਚ ਲਿਖਦਾ ਹੈ ਕਿ ਇਸ ਧਰਤੀ ਦੇ ਉੱਤੇ ਪਰਮੇਸ਼ਵਰ ਦੀ ਬਾਣੀ ਦਾ ਕਾਲ ਪੈਣਾ ਹੈ। ਸੋ ਬਾਣੀ ਦਾ ਕਾਲ ਜਿਹੜਾ ਹੈ, ਅਸਲ ਜਿਹੜਾ ਸੱਚਾ ਵਚਨ ਹੈ, ਜਿਹੜਾ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਸੱਚਾ ਕਲਾਮ ਹੈ, ਜਿਹੜੀ ਬਾਣੀ ਪਰਮੇਸ਼ਵਰ ਦੀ ਲਿਖੀ ਗਈ ਹੈ, ਇਹ ਬਾਣੀ ਜਿਹੜੀ ਹੈ ਇਸ ਦਾ ਕਾਲ ਧਰਤੀ ਦੇ ਉੱਤੇ ਪੈਣਾ ਹੈ। ਸੋ ਅੱਜ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਵਿਚਾਰ ਕਰਨਾ, ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਵਿਚਾਰ ਕਰਨਾ ਔਰ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਵਿਚਾਰ ਕਰਨਾ, ਕਿਉਂਕਿ ਪ੍ਰਭੂ ਦਾ ਵਚਨ ਦੱਸਦਾ ਆ ਕਿ ਇਸ ਵਚਨ ਦਾ ਜਿਹੜਾ ਕਾਲ ਪੈ ਜਾਣਾ, ਕਾਲ ਕਿਸ ਢੰਗ ਨਾਲ ਪੈਣਾ, ਅਸੀਂ ਉਸ ਦੇ ਉੱਤੇ ਗੌਰ ਕਰਨੀ ਆ। ਮੇਰੇ ਭਾਈ ਭੈਣੋ, ਅਸਲ ਜਿਹੜਾ ਪਰਮੇਸ਼ਰ ਦੇ ਵਚਨ ਦਾ ਕਾਲ ਹੈ ਉਹ ਪੈਣਾ ਨਹੀਂ ਆ, ਬਲਕਿ ਉਹਦੀ ਸ਼ੁਰੂਆਤ ਜਿਹੜੀ ਇਸ ਧਰਤੀ ਦੇ ਉੱਤੇ ਹੋ ਚੁੱਕੀ ਹੈ। ਕਿਉਂਕਿ ਜਿਸ ਦੌਰ ਦੇ ਵਿੱਚ ਉਹਦੀ ਅਸੀਂ ਗੁਜ਼ਰ ਰਹੇ ਹਾਂ, ਜਿਸ ਸਮੇਂ ਦੇ ਵਿੱਚ ਦੀ ਅਸੀਂ ਗੁਜ਼ਰ ਰਹੇ ਹਾਂ, ਇਸ ਸਮੇਂ ਦੇ ਵਿੱਚ ਪਰਮੇਸ਼ਰ ਦੇ ਵਚਨ ਨੂੰ ਸੁਣਾਉਣ ਵਾਲੇ ਘਟਦੇ ਜਾ ਰਹੇ ਆ। ਅੱਜ ਬਹੁਤ ਸਾਰੀਆਂ ਐਸੀਆਂ ਸੇਵਕਾਈਆਂ ਜਿਹੜੀਆਂ ਕੰਮ ਕਰ ਰਹੀਆਂ ਨੇ, ਜਿਹੜੀਆਂ ਪਰਮੇਸ਼ਰ ਦੇ ਵਚਨ ਦੀ ਸੇਵਕਾਈ ਨਹੀਂ ਹੋ ਰਹੀ, ਬਲਕਿ ਮੈਰੀਕਲ, ਭਵਿੱਖਬਾਣੀ, ਅਗੰਮਵਾਕ, ਇਹਨਾਂ ਗੱਲਾਂ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ, ਬਲਕਿ ਵਚਨ ਨੂੰ ਬਹੁਤ ਜ਼ਿਆਦਾ ਪਿੱਛੇ ਕੀਤਾ ਜਾ ਰਿਹਾ। ਅੱਜ ਪ੍ਰਚਾਰ ਯੀਸ਼ੂ ਮਸੀਹ ਦਾ ਨਹੀਂ ਹੋ ਰਿਹਾ। ਅੱਜ ਯੀਸ਼ੂ ਮਸੀਹ ਦੇ ਬਾਰੇ ਨਹੀਂ ਦੱਸਿਆ ਜਾ ਰਿਹਾ ਕਿ ਪ੍ਰਭੂ ਯੀਸ਼ੂ ਮਸੀਹ ਬੱਦਲਾਂ ਉੱਤੇ ਆ ਰਹੇ ਨੇ ਔਰ ਨਿਆਂ ਕਰਨ ਵਾਸਤੇ। ਯੀਸ਼ੂ ਮਸੀਹ ਬਹੁਤ ਜਲਦ ਆ ਰਹੇ ਹੈ, ਆਪਣੇ ਗੁਨਾਹਾਂ ਤੋਂ, ਆਪਣੇ ਪਾਪਾਂ ਤੋਂ ਤੋਬਾ ਕਰੋ। ਬਲਕਿ ਅੱਜ ਪ੍ਰਚਾਰ ਹੋ ਰਿਹਾ ਏ, ਯੀਸ਼ੂ ਮਸੀਹ ਤੁਹਾਨੂੰ ਬੰਗਲਾ ਦੇਣ ਵਾਸਤੇ ਜਾ ਰਿਹਾ, ਯੀਸ਼ੂ ਮਸੀਹ ਤੁਹਾਨੂੰ ਗੱਡੀਆਂ ਦੇਣ ਵਾਸਤੇ ਜਾ ਰਿਹਾ, ਯੀਸ਼ੂ ਮਸੀਹ ਤੁਹਾਡੇ ਕਾਰੋਬਾਰ ਨੂੰ ਵਧਾਉਣ ਵਾਸਤੇ ਜਾ ਰਿਹਾ। ਐਸੀਆਂ ਗੱਲਾਂ ਦੇ ਨਾਲ ਅੱਜ ਪ੍ਰਚਾਰ ਕੀਤਾ ਜਾ ਰਿਹਾ। ਅੱਜ ਪ੍ਰਚਾਰ ਜਿਹੜਾ ਚਮਤਕਾਰਾਂ ਦਾ, ਬਰਕਤਾਂ ਦਾ, ਆਸ਼ੀਸ਼ਾਂ ਦਾ, ਇਹਨਾਂ ਗੱਲਾਂ ਦਾ ਪ੍ਰਚਾਰ ਪੂਰੇ ਜੋਰਾਂ ਸ਼ੋਰਾਂ ਤੇ ਚੱਲਦਾ ਪਿਆ। ਬਲਕਿ ਜਿਹੜਾ ਪ੍ਰਚਾਰ ਬਾਈਬਲ ਵਿੱਚ ਲਿਖਿਆ ਗਿਆ, ਪ੍ਰਭੂ ਯੀਸ਼ੂ ਮਸੀਹ ਨੇ ਪਹਿਲਾ ਪ੍ਰਚਾਰ ਕੀਤਾ। ਪ੍ਰਭੂ ਯਿਸੂ ਮਸੀਹ ਨੇ ਪਹਿਲੀ ਵਾਰੀ ਜਦੋਂ ਹੋਕਾ ਦਿੱਤਾ ਤੇ ਆਖਿਆ, ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਪ੍ਰਭੂ ਯਿਸੂ ਮਸੀਹ ਨੇ ਲੋਕਾਂ ਨੂੰ ਪਾਪਾਂ ਤੋਂ ਤੋਬਾ ਕਰਨ ਦੇ ਲਈ ਕਿਹਾ। ਪ੍ਰਭੂ ਯਿਸੂ ਮਸੀਹ ਨੇ ਗੁਨਾਹਾਂ ਤੋਂ ਤੋਬਾ ਕਰਨ ਲਈ ਬੋਲਿਆ ਤੇ ਦੂਸਰੇ ਨੰਬਰ ਤੇ ਯਿਸੂ ਮਸੀਹ ਨੇ ਕਿਹਾ, ਸਵਰਗ ਦਾ ਰਾਜ ਨੇੜੇ ਆਇਆ। ਪ੍ਰਭੂ ਯਿਸੂ ਮਸੀਹ ਸਾਨੂੰ ਪਾਪ ਤੋਂ ਅਲੱਗ ਕਰਕੇ, ਪਾਪ ਤੋਂ ਵੱਖਰਾ ਕਰਕੇ ਪ੍ਰਭੂ ਯਿਸੂ ਮਸੀਹ ਸਾਨੂੰ ਸਵਰਗ ਦੇ ਅਧਿਕਾਰੀ ਬਣਾਉਣਾ ਚਾਹੁੰਦੇ ਆ। ਪਰ ਮੇਰੇ ਭਾਈ ਭੈਣੋ, ਅੱਜ ਪਾਪ ਨੂੰ ਛੱਡਣ ਦਾ ਪ੍ਰਚਾਰ ਨਹੀਂ ਹੈ। ਅੱਜ ਗੁਨਾਹਗਾਰੀ, ਬਦਕਾਰੀ, ਹਰੇਕ ਤਰ੍ਹਾਂ ਦੇ ਉਸ ਕੰਮ ਨੂੰ ਤਿਆਗਣ ਦਾ ਪ੍ਰਚਾਰ ਨਹੀਂ। ਜਿਹੜਾ ਅੱਜ ਪ੍ਰਚਾਰ ਹੋ ਰਿਹਾ ਉਹ ਇਸ ਗੱਲ ਦਾ ਹੋ ਰਿਹਾ ਕਿ ਤੁਹਾਨੂੰ ਆਸ਼ੀਸ਼ਾਂ ਮਿਲਣ ਵਾਲੀਆਂ, ਤੁਹਾਨੂੰ ਬਰਕਤਾਂ ਮਿਲਣ ਵਾਲੀਆਂ, ਤੁਹਾਨੂੰ ਆਹ ਚੀਜ਼ਾਂ ਮਿਲਣ ਵਾਲੀਆਂ। ਪਰ ਬਾਈਬਲ ਇਹਨਾਂ ਬਾਰੇ ਕੀ ਕਹਿੰਦੀ ਹੈ? ਬਾਈਬਲ ਦੇ ਵਿੱਚ ਲਿਖਿਆ, ਪਹਿਲਾਂ ਉਹਦੇ ਧਰਮ ਤੇ ਰਾਜ ਨੂੰ ਭਾਲੋ ਤੇ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਮੇਰੇ ਭਾਈ ਭੈਣੋ, ਅਸੀਂ ਉਹਦੇ ਰਾਜ ਨੂੰ ਖੋਜਣਾ ਆ, ਅਸੀਂ ਸੁਰਗ ਰਾਜ ਦੀ ਤਿਆਰੀ ਕਰਨੀ ਹੈ, ਉਹਦੀ ਧਾਰਮਿਕਤਾ ਦੇ ਵਿੱਚ, ਉਹਦੇ ਧਰਮ ਦੇ ਵਿੱਚ ਵਧਣਾ ਆ। ਉਹਦਾ ਧਰਮ ਹੈ ਸਚਾਈ। ਉਹ ਚਾਹੁੰਦਾ ਅਸੀਂ ਸਚਾਈ ਸਾਡੇ ਅੰਦਰ ਹੋਵੇ। ਉਹ ਚਾਹੁੰਦਾ ਅਸੀਂ ਉਹਦੇ ਵਚਨਾਂ ਦੀ ਪਾਲਣਾ ਕਰੀਏ। ਉਹ ਚਾਹੁੰਦਾ ਅਸੀਂ ਉਹਦੇ ਕਲਾਮ ਨੂੰ ਖੋਜੀਏ ਔਰ ਉਹਦੇ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੀਏ। ਇਸੇ ਲਈ ਮੈਂ ਕਹਾਂਗਾ ਕਿ ਇਸ ਧਰਤੀ ਦੇ ਉੱਤੇ ਕਾਲ ਪੈਣਾ ਨਹੀਂ ਹੈ, ਬਲਕਿ ਬਾਣੀ ਦੇ ਕਾਲ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਹੜਾ ਵਚਨ ਦਾ ਕਾਲ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਅਸੀਂ ਇਸ ਦੇ ਬਾਰੇ ਪੜ੍ਹ ਸਕਦੇ ਹਾਂ ਅਮੋਸ ਨਬੀ ਦੀ ਪੁਸਤਕ, ਅਮੋਸ ਨਬੀ ਦੀ ਪੁਸਤਕ ਅੱਠ ਅਧਿਆਏ ਉਸ ਦਾ ਗਿਆਰਾਂ ਤੇ ਬਾਰਾਂ ਵਚਨ ਪੜ੍ਹਦੇ, ਉੱਥੇ ਲਿਖਿਆ, ਵੇਖ ਉਹ ਦਿਨ ਆਉਂਦੇ ਹਨ, ਪ੍ਰਭੂ ਯਹੋਵਾ ਦਾ ਵਾਕ ਹੈ, ਕਿ ਮੈਂ ਦੇਸ਼ ਵਿੱਚ ਕਾਲ ਘੱਲਾਂਗਾ, ਰੋਟੀ ਦਾ ਕਾਲ ਨਹੀਂ, ਨਾ ਪਾਣੀ ਲਈ ਤਿਹਾ, ਸਗੋਂ ਯਹੋਵਾਹ ਦੀ ਬਾਣੀ ਦੇ ਸੁਣਨ ਦਾ ਕਾਲ। ਉਹ ਸਮੁੰਦਰ ਤੋਂ ਸਮੁੰਦਰ ਤੀਕ, ਉੱਤਰ ਤੋਂ ਪੂਰਬ ਤੀਕ ਭੌਂਦੇ ਫਿਰਨਗੇ। ਉਹ ਯਹੋਵਾਹ ਦੀ ਬਾਣੀ ਦੀ ਭਾਲ ਲਈ ਇੱਧਰ ਉੱਧਰ ਦੌੜਦੇ ਫਿਰਨਗੇ, ਪਰ ਉਸ ਨੂੰ ਨਾ ਪਾਉਣਗੇ। ਮੇਰੇ ਭਾਈ ਭੈਣੋ, ਲਿਖਿਆ ਪਰਮੇਸ਼ਰ ਦੇ ਵਚਨ ਨੂੰ ਲੋਕ ਲੱਭਣਗੇ, ਪਰ ਪਰਮੇਸ਼ਰ ਦਾ ਵਚਨ ਨਹੀਂ ਲੱਭੇਗਾ। ਅੱਜ ਬੜੀ ਦੂਰ ਦੂਰ ਤੱਕ ਲੋਕ ਜਾਂਦੇ ਨੇ, ਬੜੀ ਦੂਰ ਦੂਰ ਤੱਕ ਜਾਂਦੇ ਨੇ, ਪਰ ਪਰਮੇਸ਼ਰ ਦਾ ਵਚਨ ਨਹੀਂ ਜੇ ਲੱਭਦਾ। ਅੱਜ ਅਸਲੀ ਪਰਮੇਸ਼ਰ ਦੇ ਕਲਾਮ ਤੋਂ ਲੋਕ ਦੂਰ ਹੁੰਦੇ ਜਾ ਰਹੇ ਆ। ਅੱਜ ਲੋਕ ਯਿਸੂ ਮਸੀਹ ਨੂੰ ਇਸ ਤਰੀਕੇ ਦੇ ਨਾਲ ਮੰਨਣਾ ਚਾਹੁੰਦੇ ਆ ਜਿੱਦਾਂ ਕਿਸੇ ਸਿਆਣੇ ਦੇ ਝਾੜ ਫੂਕ ਕਰਨ ਵਾਲੇ ਦੇ ਕੋਲ ਜਾਈਦਾ ਤੇ ਉਹ ਸਾਨੂੰ ਸਾਡੇ ਹੱਥ ਵਿੱਚ ਕੁਛ ਰੱਖ ਦਿੰਦਾ ਤੇ ਕਹਿੰਦਾ, ਭਾਈ ਇਹਨੂੰ ਲੈ ਜਾ, ਤੇਰੇ ਘਰ ਵਿੱਚ ਬਰਕਤ ਆ ਗਈ, ਤੇਰਾ ਕੰਮ ਚੱਲ ਪਿਆ। ਅੱਜ ਯਿਸੂ ਮਸੀਹ ਨੂੰ ਲੋਕ ਇਸ ਢੰਗ ਦੇ ਨਾਲ ਮੰਨਦੇ ਪਏ ਆ। ਅੱਜ ਬਹੁਤ ਸਾਰੇ ਲੋਕਾਂ ਦੇ ਵਿੱਚ ਯਿਸੂ ਮਸੀਹ ਨੂੰ ਇਸ ਢੰਗ ਦੇ ਨਾਲ ਪੇਸ਼ ਕੀਤਾ ਗਿਆ ਆ, ਜਿਵੇਂ ਇੱਕ ਜਾਦੂ ਦੀ ਛੜੀ ਹੁੰਦੀ ਹੈ, ਉਹਨੂੰ ਰਗੜਿਆ ਜਾਂਦਾ, ਉਹਨੂੰ ਘੁਮਾਇਆ ਜਾਂਦਾ, ਉਹਦੇ ਵਿੱਚੋਂ ਇੱਕ ਅਦਭੁਤ ਸ਼ਕਤੀ ਨਿਕਲਦੀ ਹੈ ਤੇ ਪ੍ਰਭੂ ਯਿਸੂ ਮਸੀਹ ਨੂੰ ਇਸ ਢੰਗ ਦੇ ਨਾਲ ਜਾਦੂ ਦੀ ਛੜੀ ਵਾਂਗੂ ਪੇਸ਼ ਕੀਤਾ ਜਾ ਰਿਹਾ ਆ। ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਸੱਚੇ ਕਲਾਮ ਵੱਲ ਮੁੜੋ, ਪਰਮੇਸ਼ਰ ਦੇ ਵਚਨ ਵੱਲ ਮੁੜੋ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਤਿਮੋਥੀਅਸ ਦੀ ਪੱਤਰੀ ਦੇ ਵਿੱਚ, ਅੰਤ ਦੇ ਦਿਨਾਂ ਵਿੱਚ ਲੋਕ ਭਰਮਾਉਣ ਵਾਲੀਆਂ ਰੂਹਾਂ ਤੇ ਭੂਤਾਂ ਦੀ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਤੋਂ ਫਿਰ ਜਾਣਗੇ। ਮੇਰੇ ਭਾਈ ਭੈਣੋ, ਭਰਮਾਉਣ ਵਾਲੀਆਂ ਰੂਹਾਂ ਤੇ ਭੂਤਾਂ ਦੀ ਸਿੱਖਿਆ ਕਿਹੜੀ ਹੈ? ਅਸੀਂ ਪਹਿਲਾ ਤਿਮੋਥੀਅਸ ਚਾਰ ਅਧਿਆਏ ਉਹਦੇ ਇੱਕ ਵਚਨ 'ਚ ਇਹ ਗੱਲ ਪੜ੍ਹ ਸਕਦੇ ਹਾਂ। ਅੰਤ ਦੇ ਦਿਨਾਂ ਵਿੱਚ ਲੋਕ ਭਰਮਾਉਣ ਵਾਲੀਆਂ ਰੂਹਾਂ ਤੇ ਭੂਤਾਂ ਦੀ ਸਿੱਖਿਆ ਵੱਲ ਚਿੱਤ ਲਾ ਕੇ ਨਿਹਚਾ ਦੇ ਰਾਹ ਤੋਂ ਭਟਕ ਜਾਣਗੇ। ਨਿਹਚਾ ਯਿਸੂ ਤੋਂ ਈਮਾਨ ਹਟਾ ਕੇ ਇਹਨਾਂ ਗੱਲਾਂ ਵੱਲ ਆਪਣਾ ਈਮਾਨ ਲਾਉਣਗੇ। ਪਰ ਪ੍ਰਭੂ ਦਾ ਵਚਨ ਕਹਿੰਦਾ ਆ ਕਿ ਤੁਸੀਂ ਪਰਮੇਸ਼ਰ ਦੀ ਵੱਲ ਮੁੜੋ, ਤੁਸੀਂ ਵਚਨਾਂ ਦੀ ਵੱਲ ਚੱਲੋ। ਔਰ ਵਚਨ ਦੇ ਵਿੱਚ ਰੱਬ ਦਾ ਦਾਸ ਪੌਲਸ ਤਿਮੋਥੀਅਸ ਦੀ ਪੱਤਰੀ ਵਿੱਚ ਲਿਖਦਾ ਆ ਕਿ ਅੰਤ ਦੇ ਦਿਨਾਂ ਵਿੱਚ ਲੋਕ ਕੰਨਾਂ ਦੀ ਜਲੂਣ ਦੇ ਕਾਰਨ ਆਪਣੇ ਲਈ ਢੇਰ ਸਾਰੇ ਗੁਰੂ ਧਾਰਨਗੇ ਔਰ ਖਿਆਲੀ ਕਹਾਣੀਆਂ ਵੱਲ ਆਪਣਾ ਮਨ ਲਾਉਣਗੇ, ਪਰਮੇਸ਼ਰ ਦੇ ਵਚਨ ਨੂੰ ਸੁਣਨਾ ਪਸੰਦ ਨਹੀਂ ਕਰਨਗੇ। ਮੇਰੇ ਭਾਈ ਭੈਣੋ, ਅੱਜ ਲੋਕਾਂ ਨੂੰ, ਅੱਜ ਬਹੁਤਿਆਂ ਨੂੰ ਪਰਮੇਸ਼ਰ ਦਾ ਵਚਨ ਕਲਾਮ ਚੰਗਾ ਨਹੀਂ ਲੱਗਦਾ, ਪਰਮੇਸ਼ਰ ਦੀ ਬਾਣੀ ਚੰਗੀ ਨਹੀਂ ਲੱਗਦੀ। ਅੱਜ ਉਹ ਗੱਲਾਂ ਚੰਗੀਆਂ ਲੱਗਦੀਆਂ ਨੇ ਕਿ ਸਾਡੇ ਲਈ ਐਸੀਆਂ ਗੱਲਾਂ ਬੋਲੀਆਂ ਜਾਣ ਜਿਨ੍ਹਾਂ ਨਾਲ ਸਾਡੀ ਰੂਹ ਖੁਸ਼ ਹੋਵੇ, ਕਿ ਤੁਹਾਨੂੰ ਗੱਡੀ ਮਿਲਣ ਵਾਲੀ ਹੈ, ਤੁਹਾਨੂੰ ਵੀਜ਼ਾ ਲੱਗਣ ਵਾਲਾ, ਤੁਹਾਡਾ ਤੁਹਾਡੇ ਘਰ ਦੇ ਵਿੱਚ ਆਸ਼ੀਸ਼ ਆਉਣ ਵਾਲੀ ਹੈ, ਤੁਹਾਨੂੰ ਪਲਾਟ ਮਿਲਣ ਵਾਲੇ ਆ, ਤੁਹਾਡਾ ਘਰ ਵੱਡਾ ਹੋਣ ਵਾਲਾ ਆ। ਐਸੀਆਂ ਗੱਲਾਂ ਜਿਹੜੀਆਂ ਆ ਲੋਕਾਂ ਨੂੰ ਪਸੰਦ ਆਉਂਦੀਆਂ, ਪਰ ਪਰਮੇਸ਼ਰ ਦੇ ਵਚਨ ਦੇ ਵਿੱਚ ਕਿਤੇ ਵੀ ਐਸੀਆਂ ਗੱਲਾਂ ਦੇ ਬਾਰੇ ਪ੍ਰਭੂ ਯਿਸੂ ਮਸੀਹ ਨੇ ਭਵਿੱਖਬਾਣੀ ਨਹੀਂ ਕੀਤੀ, ਨਾ ਤੇ ਨਬੀਆਂ ਨੇ ਕੀਤੀ ਹੈ, ਨਾ ਪ੍ਰਭੂ ਦੇ ਚੇਲਿਆਂ ਨੇ ਕੀਤੀ ਹੈ, ਨਾ ਪ੍ਰਭੂ ਨੇ ਇਸ ਤਰ੍ਹਾਂ ਦੀ ਭਵਿੱਖਬਾਣੀ ਕੀਤੀ ਹੈ। ਪ੍ਰਭੂ ਯਿਸੂ ਮਸੀਹ ਨੇ ਸੱਚਾ ਤੇ ਸਾਫ਼ ਸੁਥਰਾ ਪ੍ਰਚਾਰ ਕੀਤਾ, ਆਖਿਆ ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ। ਮੇਰੇ ਭਾਈ ਭੈਣੋ, ਪਾਪਾਂ ਤੋਂ ਤੋਬਾ ਕਰਕੇ ਪ੍ਰਭੂ ਦੇ ਵਚਨਾਂ ਨੂੰ ਆਪਣੇ ਦਿਲ ਵਿੱਚ ਲੈ ਕੇ ਸਾਨੂੰ ਸੁਰਗ ਦੀ ਤਿਆਰੀ ਕਰਨ ਦੀ ਲੋੜ ਹੈ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਬਹੁਤ ਜਲਦ ਆ ਰਹੇ ਆ। ਪ੍ਰਭੂ ਯੀਸ਼ੂ ਮਸੀਹ ਨਿਆਂ ਕਰਨ ਵਾਸਤੇ ਆ ਰਹੇ ਆ। ਪ੍ਰਭੂ ਯੀਸ਼ੂ ਮਸੀਹ ਨਿਆਂ ਕਰਨ ਵਾਸਤੇ ਇਸ ਧਰਤੀ ਦੇ ਉੱਤੇ ਪ੍ਰਗਟ ਹੋ ਰਹੇ ਆ। ਇਸ ਲਈ ਮੈਂ ਇਹੀ ਗੱਲ ਕਵਾਂਗਾ ਕਿ ਸੱਚੇ ਵਚਨ ਦੀ ਵੱਲ ਮੁੜੋ, ਸੱਚੇ ਕਲਾਮ ਦੀ ਵੱਲ ਮੁੜੋ, ਕਿਉਂਕਿ ਦਾਊਦ ਵੀ ਲਿਖਦਾ ਪਰਮੇਸ਼ਵਰ ਆਪਣਾ ਵਚਨ ਘੱਲਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਪਰਮੇਸ਼ਵਰ ਦਾ ਵਚਨ ਤੁਹਾਨੂੰ ਬਚਾ ਸਕਦਾ। ਮੇਰੇ ਭਾਈ ਭੈਣੋ, ਜੋ ਅੰਤ ਦੇ ਦਿਨਾਂ ਵਿੱਚ ਮਹਾਕਲੇਸ਼, ਅਲੱਗ-ਅਲੱਗ ਤਰ੍ਹਾਂ ਦੇ ਵੱਡੇ-ਵੱਡੇ ਕਸ਼ਟ ਜਿਹੜੇ ਧਰਤੀ ਦੇ ਉੱਤੇ ਆਉਣ ਵਾਲੇ ਆ, ਜੇ ਤੁਹਾਡੇ ਕੋਲ ਖੁਦਾਵੰਦ ਦਾ ਕਲਾਮ ਹੋਵੇਗਾ, ਜੇ ਤੁਹਾਡੇ ਕੋਲ ਬਾਈਬਲ ਦੀ ਨੌਲੇਜ ਹੋਵੇਗੀ, ਜੇ ਤੁਹਾਡੇ ਕੋਲ ਪਰਮੇਸ਼ਵਰ ਦਾ ਸੱਚਾ ਵਚਨ ਹੋਵੇਗਾ, ਪਰਮੇਸ਼ਰ ਦੀ ਬਾਣੀ ਹੋਵੇਗੀ ਸੱਚੀ ਤੁਹਾਡੇ ਕੋਲ, ਤੇ ਤੁਸੀਂ ਉਹਨਾਂ ਸਾਰੀਆਂ ਸਥਿਤੀਆਂ ਤੇ ਹਾਲਾਤਾਂ ਦੇ ਨਾਲ ਨਿਪਟ ਸਕਦੇ ਆ। ਤੁਸੀਂ ਪਰਮੇਸ਼ਰ ਦੇ ਕਲਾਮ ਦੇ ਰਾਹੀਂ ਤਬਾਹੀ ਤੋਂ ਬਚ ਸਕਦੇ ਆ। ਤੇ ਜੇ ਤੁਹਾਡੇ ਕੋਲ ਪਰਮੇਸ਼ਰ ਦਾ ਕਲਾਮ ਨਾ ਹੋਇਆ, ਜੇ ਤੁਸੀਂ ਪਰਮੇਸ਼ਰ ਦੇ ਕਲਾਮ ਨੂੰ ਰੱਦ ਕਰ ਦਿੱਤਾ, ਜੇ ਤੁਸੀਂ ਪਰਮੇਸ਼ਰ ਦੇ ਕਲਾਮ ਤੋਂ ਅਲੱਗ ਹੋ ਗਏ, ਤੇ ਫਿਰ ਕੋਈ ਵੀ ਉਸ ਬਿਪਤਾ ਤੋਂ ਤੁਹਾਨੂੰ ਬਚਾ ਨਹੀਂ ਸਕਦਾ। ਕਿਉਂਕਿ ਹੋਸ਼ਿਆ ਨਬੀ ਦੇ ਵਿੱਚ ਵੀ ਲਿਖਿਆ, ਗਿਆਨ ਤੋਂ ਬਿਨਾਂ ਮੇਰੀ ਪਰਜਾ ਨਾਸ਼ ਹੋ ਰਹੀ ਹੈ। ਕਹਿੰਦਾ ਇਹਨਾਂ ਲੋਕਾਂ ਨੇ, ਮੇਰੀ ਪਰਜਾ ਨੇ ਮੇਰੇ ਗਿਆਨ ਨੂੰ ਰੱਦ ਕੀਤਾ, ਮੈਂ ਇਹਨਾਂ ਨੂੰ ਜਾਜਕਾਈ ਤੋਂ ਰੱਦ ਕਰਾਂਗਾ। ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਵਚਨ ਅੱਜ ਉਹਨਾਂ ਝੂਠੇ ਪ੍ਰਚਾਰਕਾਂ ਨੂੰ ਇਹ ਗੱਲ ਕਹਿ ਰਿਹਾ ਆ ਜਿਨ੍ਹਾਂ ਨੇ ਪਰਮੇਸ਼ਰ ਦਾ ਗਿਆਨ ਨਹੀਂ ਦਿੱਤਾ, ਜਿਨ੍ਹਾਂ ਨੇ ਪਰਮੇਸ਼ਰ ਦੇ ਬਾਰੇ ਨਹੀਂ ਦੱਸਿਆ, ਆਪਣੇ ਆਪ ਨੂੰ ਵਧਾਉਣ ਦੇ ਲਈ, ਆਪਣੀ ਪਬਲਿਸਿਟੀ ਵਧਾਉਣ ਵਾਸਤੇ, ਆਪਣੇ ਆਪ ਦਾ ਨਾਮ ਦੀ ਪ੍ਰਸਿੱਧੀ ਕਰਨ ਵਾਸਤੇ ਜਿਨ੍ਹਾਂ ਨੇ ਆਪਣੇ ਆਪ ਦਾ ਪ੍ਰਚਾਰ ਕੀਤਾ, ਬਰਕਤਾਂ ਦਾ ਪ੍ਰਚਾਰ ਕੀਤਾ, ਦੁਨਿਆਵੀ ਚੀਜ਼ਾਂ ਦਾ, ਸੰਸਾਰਿਕ ਸਰੀਰ ਦੀਆਂ ਅਭਿਲਾਸ਼ਾਵਾਂ ਔਰ ਸਰੀਰ ਦੀਆਂ ਲਾਲਸਾਵਾਂ ਔਰ ਸਰੀਰਕ ਕਾਮਨਾਵਾਂ ਦਾ ਜਿਨ੍ਹਾਂ ਨੇ ਪ੍ਰਚਾਰ ਕੀਤਾ ਆ, ਪਰਮੇਸ਼ਰ ਕਹਿੰਦਾ ਗਿਆਨ ਤੋਂ ਬਿਨਾਂ ਮੇਰੀ ਪਰਜਾ ਨਾਸ਼ ਹੋ ਰਹੀ, ਮੈਂ ਜਾਜਕਾਈ ਤੋਂ ਤੈਨੂੰ ਰੱਦ ਕਰਾਂਗਾ। ਮੇਰੇ ਭਾਈ ਭੈਣੋ, ਜਿਨ੍ਹਾਂ ਨੇ ਜਾਜਕਾਈ ਦਾ ਅਹੁਦਾ ਲੈ ਕੇ ਪਰਮੇਸ਼ਰ ਦਾ ਸੱਚਾ ਵਚਨ ਨਹੀਂ ਸੁਣਾਇਆ, ਮੈਂ ਸਭ ਨੂੰ ਨਹੀਂ ਕਹਿ ਰਿਹਾ, ਉਹ ਦਾਸ ਹਮੇਸ਼ਾ ਦੂਣੇ ਆਦਰ ਯੋਗ ਨੇ ਜਿਹੜੇ ਸੱਚਾਈ ਦੇ ਨਾਲ ਪਰਮੇਸ਼ਰ ਦਾ ਪੈਗਾਮ ਸੁਣਾਉਂਦੇ ਨੇ, ਜਿਹੜੇ ਸੱਚਾਈ ਦੇ ਨਾਲ ਪਰਮੇਸ਼ਰ ਦੀ ਬਾਣੀ ਦਾ ਪ੍ਰਚਾਰ ਕਰਦੇ ਨੇ। ਉਹਨਾਂ ਦਾਸਾਂ ਨੂੰ ਪਰਮੇਸ਼ਰ ਪਸੰਦ ਕਰਦਾ ਆ। ਪਰ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਪਰਮੇਸ਼ਰ ਦੇ ਪ੍ਰਚਾਰ ਨੂੰ ਨਹੀਂ ਸੁਣਾਇਆ ਔਰ ਆਪਣੇ ਵਪਾਰ ਤੇ ਬਿਜ਼ਨਸ ਨੂੰ ਵਧਾਉਣ ਦੇ ਲਈ ਧਰਤੀ ਦੀਆਂ ਗੱਲਾਂ ਦਾ ਪ੍ਰਚਾਰ ਕੀਤਾ ਹੈ। ਪ੍ਰਭੂ ਦਾ ਵਚਨ ਕਹਿੰਦਾ ਹੋਸ਼ਿਆ ਨਬੀ ਦੀ ਪੁਸਤਕ ਦੇ ਵਿੱਚ, ਗਿਆਨ ਤੋਂ ਬਿਨਾਂ ਮੇਰੀ ਪਰਜਾ ਨਾਸ਼ ਹੋ ਰਹੀ ਹੈ, ਮੈਂ ਤੂੰ ਮੇਰੇ ਗਿਆਨ ਨੂੰ ਰੱਦ ਕੀਤਾ, ਮੈਂ ਤੈਨੂੰ ਜਾਜਕਾਈ ਤੋਂ ਰੱਦ ਕਰਾਂਗਾ। ਔਰ ਇਹੀ ਗੱਲ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਕੁਝ ਹੋ ਰਿਹਾ ਆ। ਛੱਡ ਦਿਓ ਸਾਰੀਆਂ ਗੱਲਾਂ ਨੂੰ, ਧਰਤੀ ਦੀਆਂ ਗੱਲਾਂ ਤੇ ਮੋਹ ਨਾ ਲਾਵੋ, ਕਿਉਂਕਿ ਧਰਤੀ ਵੱਡੇ ਤਾਅ ਦੇ ਨਾਲ ਪਿਘਲਣ ਵਾਲੀ ਹੈ। ਧਰਤੀ ਤੇ ਮਹਾ ਕਲੇਸ਼ ਆਉਣ ਵਾਲਾ ਆ, ਧਰਤੀ ਨਾਸ਼ ਹੋਣ ਵਾਲੀ ਹੈ ਔਰ ਧਰਤੀ ਦੀਆਂ ਸਭ ਵਸਤਾਂ ਇੱਥੇ ਹੀ ਰਹਿ ਜਾਣੀਆਂ ਆ। ਪਰਮੇਸ਼ਰ ਦੇ ਵਚਨ ਨੂੰ ਆਪਣੇ ਦਿਲ ਵਿੱਚ ਵਸਾਓ, ਪਰਮੇਸ਼ਰ ਦੀ ਬਾਣੀ ਨੂੰ ਆਪਣੇ ਦਿਲ ਵਿੱਚ ਵਸਾਓ, ਪਰਮੇਸ਼ਰ ਦੇ ਜ਼ਿੰਦਾ ਕਲਾਮ ਨੂੰ ਆਪਣੇ ਦਿਲ ਵਿੱਚ ਰੱਖੋ ਤੇ ਪਰਮੇਸ਼ਰ ਦਾ ਵਚਨ ਤੁਹਾਨੂੰ ਬਚਾਏਗਾ। ਪ੍ਰਭੂ ਤੁਹਾਨੂੰ ਬਰਕਤ ਦੇ, ਸਭ ਦੇ ਉੱਤੇ ਕਿਰਪਾ ਕਰੇ। ਸਭਨਾਂ ਨੂੰ ਜੈ ਮਸੀਹ ਦੀ, ਸਭਨਾਂ ਨੂੰ ਸਲਾਮ। ਆਮੀਨ।